ਅਸਲਾਮ ਅਲੈਕੁਮ, ਤੁਸੀਂ ਦੇਖ ਰਹੇ ਹੋ AshrifVoice channel ਤੇ ਇਸ ਚੈਨਲ ਤੇ ਸੱਜਣਾ, ਬੇਲੀਆਂ, ਮਿੱਤਰਾਂ, ਮਾਵਾਂ ਤੇ ਭੈਣਾਂ ਨੂੰ ਜੀ ਆਇਆਂ ਨੂੰ। ਅੱਜ ਤੁਹਾਡੇ ਵਾਸਤੇ ਇੱਕ ਬਹੁਤ ਵਧੀਆ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ। ਇਸ ਵੀਡੀਓ ਦੇ ਅੰਦਰ ਸਰਬਜੀਤ ਸਿੰਘ ਇਹ ਦੱਸ ਰਹੇ ਨੇ ਕਿ ਜਿਹੜੇ ਅੱਜ ਕੱਲ੍ਹ ਤਪੱਸਿਆ ਕਰਨ ਵਾਲੇ ਬਹੁਤ ਮਸ਼ਹੂਰ ਹੋ ਚੁੱਕੇ ਨੇ, ਕੋਈ ਮਤਲਬ ਆਪਣੇ ਜਿਸਮ ਦੇ ਉੱਤੇ ਸਵਾਹ ਮਲ ਕੇ ਤੇ ਏਡੇ ਏਡੇ ਕੇਸ ਰੱਖ ਕੇ ਫਿਰਦਾ ਤੇ ਕਿਸੇ ਨੇ ਮਤਲਬ ਵੀਹ ਵੀਹ ਕਿਲੋ ਦੀ ਚਾਬੀ ਲਟਕਾਈ ਹੋ ਰਹੀ, ਤੇ ਪੁੱਛਿਆ ਜਾਵੇ ਤੇ ਕਹਿੰਦੇ ਨੇ ਕਿ ਅਸੀਂ ਧਰਮ ਦੀ, ਮੁਲਕ ਦੀ ਜਿਹੜੀ ਹੈ ਉਹ ਸੇਵਾ ਕਰ ਰਹੇ ਹਾਂ। ਤੇ ਇਹਨਾਂ ਦਾ ਜਿਹੜੀ ਮਤਲਬ ਕਲਾਸ ਲੈ ਰਹੇ ਨੇ ਸਰਬਜੀਤ ਸਿੰਘ, ਤੇ ਬਹੁਤ ਵਧੀਆ ਗੱਲਾਂ ਦੱਸ ਰਹੇ ਨੇ। ਇਸ ਵੀਡੀਓ ਦੇ ਅੰਦਰ ਲੈਸਨ ਬਹੁਤ ਅੱਛਾ ਹੈ। ਸਫਾਈ ਦੇ ਬਾਰੇ ਚ ਦੱਸ ਰਹੇ ਨੇ, ਇਸ਼ਨਾਨ ਦੇ ਬਾਰੇ ਚ ਦੱਸ ਰਹੇ ਨੇ, ਪਕੀਜ਼ਗੀ ਦੇ ਬਾਰੇ ਚ ਦੱਸ ਰਹੇ ਨੇ, ਕੰਘੀ ਕਰਨ ਦੇ ਬਾਰੇ ਚ ਦੱਸ ਰਹੇ ਨੇ। ਬਹੁਤ ਅੱਛਾ ਲੈਸਨ ਦੇ ਰਹੇ ਨੇ ਇਸ ਵੀਡੀਓ ਦੇ ਅੰਦਰ। ਆਪਾਂ ਇਸ ਵੀਡੀਓ ਨੂੰ ਐਂਡ ਤੱਕ ਦੇਖਣਾ ਹੈ। ਜਲਦੀ ਨਾਲ ਵੀਡੀਓ ਸਟਾਰਟ ਕਰ ਲੈਂਦੇ ਹਾਂ। ਵੀਡੀਓ ਸਟਾਰਟ ਕਰਨ ਤੋਂ ਪਹਿਲਾਂ ਅਗਰ ਤੁਸੀਂ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਜਲਦੀ ਨਾਲ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਅੱਛੀ ਲੱਗੇ, ਵੀਡੀਓ ਨੂੰ ਲਾਈਕ ਕਰ ਦਿਓ ਜੀ। ਚਲੋ ਹੁਣ ਕਰਨੇ ਆ ਵੀਡੀਓ ਸਟਾਰਟ।
ਇੱਕ ਵਣ ਖੰਡ ਬੈਸੇ ਜਾਏ ਸੱਦ ਨਾ ਦੇਵਹੀਂ। ਇੱਕ ਉਹ ਨੇ ਜਿਹੜੇ ਜੰਗਲਾਂ ਵਿੱਚ ਜਾ ਕੇ ਬਹਿ ਗਏ, ਮੂੰਹੋਂ ਨਹੀਂ ਸੀ ਬੋਲਦੇ। ਇੱਕ ਪਾਲਾ ਕੱਕਰ ਭੰਨ, ਠੰਡਿਆਂ ਪਾਣੀਆਂ 'ਚ ਖਲੋ ਗਏ, ਸੀਤਲ ਜਲ ਹੇਵਹੀਂ। ਇੱਕ ਭਸਮ ਚੜਾਵੇਂ ਅੰਗ। ਇੱਕ ਉਹ ਨੇ ਜਿਹੜੇ ਸਰੀਰ ਤੇ ਸੁਆਹ ਮਲ ਕੇ ਬੈਠੇ ਨੇ, ਮੈਲ ਨਾ ਧੋਵਹੀਂ। ਮਾੜੀ ਜਿਹੀ ਮਿੱਟੀ ਲੱਗ ਜੇ ਨਾ ਹੱਥ ਨੂੰ, ਕੀ ਕਰਦਾ ਜੀ ਬੰਦਾ ਭਲਾ? ਤਨ ਤੇ ਮਿੱਟੀ ਲੱਗ ਜੇ ਕੰਮ ਕਰਦੇ ਕਿਤੇ, ਕੀ ਕਰੀਦਾ ਜੀ ਭਲਾ? ਇੱਥੇ ਲੋਕਾਂ ਨੇ ਸਰੀਰ ਤੇ ਸੁਆਹ ਮਲੀ ਰੱਬ ਪਾਉਣ ਲਈ, ਤੇ ਸੁਆਹ ਮਲ ਕੇ ਅਹਿਸਾਨ ਕੀਤਾ ਕਿ ਸਾਨੂੰ ਆਣ ਕੇ ਮੱਥੇ ਟੇਕੋ, ਅਸੀਂ ਬੜੇ ਵੱਡੇ ਤਪਸਵੀ ਹਾਂ। ਮਹਾਰਾਜ ਕਹਿੰਦੇ ਨਾ ਬਈ, ਇਹ ਦੁਨੀਆ ਖੂਬਸੂਰਤ ਬਣਾਉਣੀ ਆਪਾਂ। ਆ ਭੈਣਾਂ ਸਿਆਣੀਆਂ ਬੈਠੀਆਂ, ਜੇ ਕਿਤੇ ਪੈਰ ਲਿਬੜੇ ਲੈ ਕੇ ਕੋਈ ਅੰਦਰ ਆ ਜਾਏ ਨਾ, ਪੋਚੇ ਦੋ ਵਾਰ ਲਾਉਣੇ ਪੈਂਦੇ। ਤੇ ਸੋਚੋ ਜੇ ਕਿਤੇ ਇਦਾਂ ਦੇ ਸਾਰੇ ਲੋਕ ਸੁਆਹ ਮਲਣ ਵਾਲੇ ਹੁੰਦੇ ਤੇ ਪੋਚੇ ਮਰ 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 ਜਾਣਾ ਸੀ। ਸ਼ੁਕਰ ਕਰੋ ਵੀ ਕਿੱਡਾ ਵਧੀਆ ਸਾਨੂੰ ਧਰਮ, ਕਿੱਡੀ ਸੋਹਣੀ ਫਿਲਾਸਫੀ ਦਿੱਤੀ ਮਹਾਰਾਜ ਨੇ। ਦੋ ਮਿੰਟ ਸੋਚੋ ਜੀ, ਆ ਜਿਹੜੇ ਵੀ ਕਾਰੋਬਾਰੀ ਬੈਠੇ, ਤੁਹਾਡੀ ਦੁਕਾਨ 'ਚ ਕੋਈ ਲਿਬੜੇ ਪੈਰ ਲੈ ਕੇ ਆ ਜੇ ਬੰਦਾ, ਕਈ ਵਾਰੀ ਸਟਾਫ ਨੂੰ ਕਹਿੰਦਾ ਜਿਆਦੀ ਦੁਕਾਨ ਗੰਦੀ ਹੋ ਗਈ, ਇੱਕ ਵਾਰੀ ਮਾੜਾ ਪੋਚਾ ਨਾ ਮਾਰ ਲਈਏ। ਸੋਚੋ ਜੇ ਸਾਰੇ ਹੀ ਉਹ ਆ ਜਾਂਦੇ ਜਿਨ੍ਹਾਂ ਨੇ ਸਰੀਰ ਤੇ ਸੁਆਹ ਮਲੀ ਹੈ, ਆ ਕਾਰੋਬਾਰ ਚੱਲ ਪੈਂਦੇ। ਜੇ ਸਾਰੇ ਹੀ ਨਾਂਗੇ ਹੁੰਦੇ ਭਲਾ ਦੇਸ਼ ਵਿੱਚ, ਸਾਰਿਆਂ ਦਾ ਜੀ ਕਰਦਾ ਰੱਬ ਪਾਉਣ ਲਈ, ਕੱਪੜਾ ਵਿਕਦਾ ਜੀ ਕਿਸੇ ਦਾ? ਤੁਹਾਡੇ 'ਚ ਕੱਪੜਿਆਂ ਦੇ ਸਟੋਰਾਂ ਵਾਲੇ ਵੀਰ ਬੈਠੇ ਹੋਣੇ ਆ, ਜਿਨ੍ਹਾਂ ਦੇ ਕੱਪੜੇ ਵਿਕਣ ਨਾਲ ਘਰਾਂ 'ਚ ਰਾਤ ਨੂੰ ਚੁੱਲ੍ਹੇ 'ਚ ਅੱਗ ਬਲਦੀ ਹੈ, ਕਾਰਖਾਨੇ ਬੰਦ ਹੋ ਜਾਣੇ। ਜੇ ਉਹਨਾਂ ਦੇ ਮੁਤਾਬਕ ਦੁਨੀਆ ਚੱਲਦੀ ਤੇ ਇੱਥੇ ਕ- ਜਦੋਂ ਤਨ ਦੇ ਉੱਤੇ ਕੱਪੜਾ ਹੀ ਕਿਸੇ ਨੇ ਨਹੀਂ ਪਾਉਣਾ, ਕਪਾਹ ਬੀਜਣ ਦੀ ਲੋੜ ਹੀ ਨਹੀਂ, ਗੁਜਰਾਤ ਜਾ ਕੇ ਕੱਪੜੇ ਦੀਆਂ ਮਿੱਲਾਂ ਲਾਉਣ ਦੀ, ਉਹ ਬੋਲੋ ਪਿਆਰਿਓ, ਅੜੇ ਬੜੇ ਬੜੇ ਕਾਨਪੁਰ, ਲਖਨਊ ਬੜੇ ਬੜੇ ਸ਼ੋਰੂਮ ਨੇ ਕੱਪੜਿਆਂ ਦੇ, ਇਹਨਾਂ ਦੀ ਲੋੜ ਹੀ ਨਹੀਂ ਸੀ ਪੈਣੀ, ਕਿਉਂਕਿ ਉਹਨਾਂ ਦੇ ਲੋਕਾਂ ਨੂੰ ਕਹਿਣਾ ਸੀ ਵੀ ਕੱਪੜਾ ਪਾਉਣ ਦੀ ਤੇ ਜ਼ਰੂਰਤ ਹੀ ਨਹੀਂ ਹੈ। ਹੁਣ ਇਹ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੈ ਪਿਆਰਿਓ, ਇੱਕ ਵਣ ਖੰਡ ਬੈਸੇ ਜਾਏ ਸੱਦ ਨਾ ਦੇਵਹੀਂ, ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀਂ, ਇੱਕ ਭਸਮ ਚੜਾਵੇਂ ਅੰਗ ਮੈਲ ਨਾ ਧੋਵਹੀਂ, ਇੱਕ ਜਟਾ ਜੜਾਵਾਂ। ਆ ਜੜਾਵਾਂ ਵਾਲੇ ਵੀ ਹੁਣ ਵਾਹਵਾ ਵੇਖ ਲਏ ਆਪਾਂ, ਕਿਉਂ ਪਿਆਰਿਓ?
ਕੰਘਾ ਦੋਨੋਂ ਵਕਤ ਕਰ। ਜਿਨ੍ਹਾਂ ਦੇ ਕੇਸ ਆ ਨਾ, ਸਿਆਣੀਆਂ ਭੈਣਾਂ ਜਾਣਦੀਆਂ, ਵੀਰ ਬਜ਼ੁਰਗ ਜਾਣਦੇ ਆ ਜੀ। ਅੱਜ ਜਦੋਂ ਆਪਾਂ ਆਪਣੇ ਕੇਸਾਂ 'ਚ ਕੰਘਾ ਕਰਦੇ ਆ ਨਾ, ਇਹ ਵੀ ਇੱਕ ਸਿਰ ਦੀ ਐਕਸਰਸਾਈਜ਼ ਆ। ਜਦੋਂ ਸਵੇਰੇ ਤੁਸੀਂ ਉੱਠ ਕੇ ਕੇਸਾਂ 'ਚ ਕੰਘਾ ਕਰਦੇ ਹੋ, ਰਾਤ ਨੂੰ ਸੌਣ ਲੱਗਿਆਂ ਪੱਗ ਉਤਾਰ ਕੇ ਫਿਰ ਕੇਸਾਂ 'ਚ ਕੰਘਾ ਕਰਦੇ ਹੋ, ਇਹ ਵੀ ਤੁਹਾਡੇ ਸਿਰ ਦੀ ਇੱਕ ਐਕਸਰਸਾਈਜ਼ ਹੈ, ਇਹ ਵੀ ਤੁਹਾਡੇ ਉਦਮ ਦੀ ਨਿਸ਼ਾਨੀ। ਪੰਗਾ ਕੰਘਾ ਦੋਨੋਂ ਵਕਤ ਕਰ, ਪਾਗ ਚੁਣੇ ਕਰ ਬਾਂਧਈ, ਦਾਤਣ ਨੀਤ ਕਰੇ ਨਾ ਦੁੱਖ ਪਾਵੇ ਲਾਲ ਜੀ। ਰਹਿਤਨਾਮਿਆਂ 'ਚ ਲਿਖਿਆ, ਦਾਤਣ ਨਿਤ ਕਰੇ, ਪੱਗ ਚੁਣ ਕੇ ਬੰਨੇ, ਕੰਘਾ ਦੋ ਵਕਤ ਕਰੇ। ਤੇ ਹੁਣ ਜੜਾਵਾਂ 'ਚ ਕਿੱਥੋਂ ਕੰਘਾ ਹੋ ਜਾਊਗਾ ਜੀ? ਬੋਲੋ ਪਿਆਰੇ, ਜੜਾਵਾਂ 'ਚ ਕਿੱਥੋਂ ਕੰਘਾ ਹੋ ਜਾਊਗਾ? ਆਏ ਕੱਲ੍ਹ ਮੈਂ ਵੇਖ ਰਿਹਾ ਸੀ ਇੰਟਰਨੈਟ ਤੇ, ਉਹ ਮੇਰੇ ਖਿਆਲ 'ਚ ਉਹ ਕਾਫੀ ਵਾਹਵਾ ਭਾਰਾ ਹੀ ਸਮਾਨ, ਕਹਿੰਦੇ ਪੈਂਤੀ ਚਾਲੀ ਕਿਲੋ ਸਿਰ ਤੇ ਜੜਾਵਾਂ ਦਾ ਭਾਰ ਹੈ। ਰੱਬ ਜਾਣੇ ਹੁਣ ਸੌਂਦਾ ਕਿੱਦਾਂ। ਆਪਾਂ ਥੋੜ੍ਹੀ ਜਿਹੀ ਸਿਰ ਤੇ ਭਾਰ ਚੱਕਿਆ ਹੋਵੇ ਤੇ ਰਾਤ ਨੂੰ ਬੰਦੇ ਨੂੰ ਲਾਹੁਣਾ ਪੈਂਦਾ। ਇੱਕ ਬਾਬਾ ਜੀ ਵੀਹ ਕਿਲੋ ਦੀ ਚਾਬੀ ਗਲ 'ਚ ਪਾਈ ਫਿਰਦੇ, ਕਹਿੰਦਾ ਮੈਂ ਦੇਸ਼ ਦਾ ਭਲਾ ਕਰਨਾ, ਹੁਣ ਗਲ 'ਚ ਚਾਬੀ ਪਾਇਆ ਦੇਸ਼ ਦਾ ਭਲਾ ਕਿੱਦਾਂ ਹੋ ਜੂ? ਮੈਂ ਤੇ ਉਹ ਵੇਖ ਵੇਖ ਕੇ ਕਿਹਾ ਸੱਚਿਆ ਪਾਤਸ਼ਾਹ ਆਈ ਤੇਰਾ ਦੇਣਾ ਨਹੀਂ ਦਿਸਦੇ। ਆਹ ਜੰਗ ਸੀ ਜੀ, ਜਿਹੜੇ ਲੋਕ ਤਰ੍ਹਾਂ ਤਰ੍ਹਾਂ ਦੇ ਪਖੰਡ ਕਰਦੇ ਸੀ। ਅੱਛਾ, ਹੁਣ ਇੱਕ ਜਾਗਰਤੀ ਇਹ ਆਈ ਕਿ ਸਾਡੇ ਬਹੁਤ ਹਿੰਦੂ ਵੀਰ ਵੀ ਹੁਣ ਕਮੈਂਟ ਕਰ ਰਹੇ ਆ ਕਿ ਯਾਰ ਦੇਸ਼ ਨੂੰ, ਸਮਾਜ ਨੂੰ ਗੁੰਮਰਾਹ ਨਾ ਕਰੋ, ਆਹ ਗੱਲ ਸਹੀ ਨਹੀਂ ਹੈਗੀ। ਸ਼ੁਕਰ ਜਾਗੇ ਤੇ ਕੋਈ ਬੜੇ ਸਾਡੇ ਭਰਾ ਜਾਗੇ ਆ, ਬੜੇ ਪੁਲਿਸ ਅਫਸਰ, ਜੱਜ। ਅੱਜ ਨੂੰ ਸਾਨੂੰ ਫੋਨ ਆਉਂਦੇ ਨਾ ਉੱਚੇ ਉੱਚੇ ਅਹੁਦਿਆਂ ਤੇ ਬੈਠਿਆਂ ਤੇ, ਕਹਿੰਦੇ ਨਹੀਂ ਜੀ ਹੁਣ ਸਮਾਜ ਸੁਧਰ ਰਿਹਾ ਹੈ, ਸਮਾਜ ਵਧੀਆ ਬਣ ਰਿਹਾ ਹੈ, ਸਮਾਜ ਦਾ ਭਲਾ ਕਰਨਾ, ਪਰਾਈ ਇਸਤਰੀ ਵੱਲ ਵੇਖ ਕੇ ਤੇਰੇ ਮਨ 'ਚ ਵਕਾਰ ਨਾ ਆਵੇ, ਇਹ ਕੰਟਰੋਲ ਕਰਨਾ ਸੀ ਆਪਣੇ ਦਿਮਾਗ 'ਚ। ਅਸੀਂ ਉਹਨਾਂ ਦੇ ਵਾਰਸ ਹਾਂ ਜਿਨ੍ਹਾਂ ਦੇ ਕੋਲ ਬਾਨੂ ਬੇਗਮ ਆਈ, ਭਾਈ ਸਰਦਾਰ ਹਰੀ ਸਿੰਘ ਨਲੂਏ ਕੋਲ। ਉਹ ਕਹਿੰਦੀ ਮੈਨੂੰ ਤੇਰੇ ਵਰਗਾ ਪੁੱਤਰ ਚਾਹੀਦਾ ਹੈ। ਉਹਨੇ ਆਖਿਆ ਮੇਰੇ ਵਰਗਾ ਫਿਰ ਮੈਂ ਹੀ ਆ, ਮੈਂ ਇਹਨੂੰ ਆਪਣਾ ਅੱਜ ਤੋਂ ਪੁੱਤਰ ਬਣਾ ਲਾ, ਤੈਨੂੰ ਮੈਂ ਧਰਮ ਦੀ ਮਾਂ ਬਣਾਉਣਾ। ਆਹ ਹੈ ਵਾਸ਼ਨਾਵਾਂ ਨੂੰ ਕੰਟਰੋਲ ਕਰਨ ਦਾ ਤਰੀਕਾ। ਅਸੀਂ ਵਾਰਸ ਉਹਨਾਂ ਦੇ ਆ। ਇੱਥੇ ਕੋਈ ਵਾਸ਼ਨਾਵਾਂ ਨੂੰ ਕੰਟਰੋਲ ਕਰ ਲਈ ਕੱਪੜੇ ਨਹੀਂ ਪਾ ਰਹੇ ਜੀ, ਮੈਂ ਵਾਸ਼ਨਾਵਾਂ ਕੰਟਰੋਲ ਕੀਤੇ। ਜੇ ਸੱਚੀ ਵਾਸ਼ਨਾਵਾਂ ਕੰਟਰੋਲ ਸੀ, ਕਲਕੱਤੇ ਰੇਪ ਕਿਹਨੇ ਕੀਤਾ ਸੀ ਉਸ ਡਾਕਟਰ ਬੀਬੀ ਦਾ? ਉਸ ਮਾਂ ਬਾਪ ਦੀਆਂ ਆਂਦਰਾਂ ਤੜਫਦੀਆਂ ਨੇ ਜਿਨ੍ਹਾਂ ਦੀ ਜਵਾਨ ਧੀ, ਕਿੰਨਿਆਂ ਕਾਂਡ, ਕਿੰਨੇ ਇਸ ਸਮਾਜ ਵਿੱਚ ਕਿੰਨਾ ਕੁਝ ਵਾਪਰ ਚੁੱਕਾ ਹੈ। ਕਦੋਂ ਸਾਡਾ ਸਮਾਜ ਜਾਗੇਗਾ ਜੀ? ਤੇ ਉਸ ਡਾਕਟਰ ਵੀਰ ਦੇ ਬਿਆਨ ਸੀ, ਜਿਹੜਾ ਉੱਥੇ ਸਟਾਫ ਸੀ ਉਹਦੇ ਬਿਆਨ ਸੀ, ਬਾਪ ਦੇ ਬਿਆਨ ਸੀ। ਕਾਸ਼ ਕਿਤੇ ਇੱਥੇ ਕੋਈ ਸਿੱਖ ਅੱਜ ਵੀ ਹੈ ਜਿਹੜੇ ਲੋਕ ਮੰਨਦੇ ਆ। ਕਦੀ ਕਿਸੇ ਨੂੰ ਪੁੱਛ ਕੇ ਵੇਖਿਓ, ਹਾਂ ਇੱਕ ਦੋ ਪਰਸੈਂਟ ਕੋਈ ਗਲਤ ਹੋ ਸਕਦਾ ਹੈ ਬੰਦਾ, ਪਰ ਸਿੱਖੀ ਦਾ ਕਿਰਦਾਰ, ਸਿੱਖੀ ਦਾ ਕਰੈਕਟਰ ਜੇ ਜ਼ਮੀਨ ਤੋਂ ਉੱਪਰ ਪਹੁੰਚਿਆ, ਉਹਦੇ ਪਿੱਛੇ ਮੇਰੇ ਸਤਿਗੁਰ ਦੀ ਘਾਲ ਕਮਾਈ ਤੇ ਐਡੀ ਸੱਚੀ ਸੁੱਚੀ ਵਿਚਾਰਧਾਰਾ ਜਿਹੜੀ ਅੱਜ ਸਾਡੇ ਕੋਲੋਂ ਗੁਰੂ ਗ੍ਰੰਥ ਸਾਹਿਬ ਦੇ ਰੂਪ 'ਚ ਪਈ ਹੈ ਪਿਆਰਿਓ।
ਅਸੀਂ ਮਾਣ ਜਿੰਨਾ ਕਰੀਏ ਓਨਾ ਥੋੜ੍ਹਾ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ, ਬੋਲੋ ਪਿਆਰਿਓ, ਦੇਖ ਪਰਾਈਆਂ ਮਾਵਾਂ ਭੈਣਾਂ ਧੀਆਂ ਜਾਣ। ਤਿੰਨ ਰਿਸ਼ਤੇ ਕਾਇਮ ਕਰ ਲਾ। ਇਹ ਸਾਡਾ ਇਹ ਸਾਡਾ ਅਮੀਰ ਵਿਰਸਾ ਸੀ, ਇਹ ਕੁਰਬਾਨੀ ਸੀ, ਜ਼ਮੀਨ ਦੀ ਲੜਾਈ ਨਹੀਂ ਸੀ। ਜੇ ਜ਼ਮੀਨ ਦੀ ਲੜਾਈ ਹੁੰਦੀ, ਅਨੰਦਪੁਰ ਸਾਹਿਬ ਤੇ ਮਹਾਰਾਜ ਨੇ ਖਾਲੀ ਕਰ ਦਿੱਤਾ ਸੀ, ਫਿਰ ਸਰਸਾ ਨਦੀ ਤੇ ਕਿਉਂ ਆਏ? ਚਮਕੌਰ ਸਾਹਿਬ ਦੀ ਗੜ੍ਹੀ ਨੂੰ ਘੇਰਾ ਕਿਉਂ ਪਾਇਆ? ਖਿਦਰਾਣੇ ਦੀ ਢਾਬ ਕਿਉਂ ਆਇਆ ਵਜ਼ੀਰ ਖਾਂ? ਇਹਦਾ ਮਤਲਬ ਉਹਨਾਂ ਦੀ ਮੰਗ ਅਨੰਦਪੁਰ ਸਾਹਿਬ ਨਹੀਂ ਸੀ, ਉਹਨਾਂ ਦੀ ਮੰਗ ਕੀ ਸੀ ਕਿ ਗੁਰੂ ਪਾਤਸ਼ਾਹ ਆਮ ਲੋਕਾਂ ਦੇ ਹੱਕ ਵਿੱਚ ਖੜਨਾ ਬੰਦ ਕਰ ਦਿਓ। ਜਿਹੜਾ ਤੁਸੀਂ ਲੋਕਾਂ ਨੂੰ ਬਰਾਬਰਤਾ ਦਾ ਪਾਠ ਪੜ੍ਹਾ ਰਹੇ ਹੋ, ਸਾਰੇ ਬਰਾਬਰ ਆ ਪੰਗਤ ਵਿੱਚ ਬੈਠਦੇ ਆ ਨਾ, ਤੁਹਾਡੇ ਇੱਧਰ ਹਿੰਦੂ, ਸੱਜੇ ਮੁਸਲਮਾਨ, ਖੱਬੇ ਹਿੰਦੂ, ਸਾਹਮਣੇ ਕੋਈ ਜੈਨੀ, ਬੋਧੀ, ਪਾਰਸੀ। ਕਦੀ ਪੁੱਛਿਆ ਆਪਾਂ ਕਿਸੇ ਨੂੰ? ਅਜੇ ਵੀ ਭਾਰਤ ਦੇਸ਼ ਵਿੱਚ ਐਸੇ ਧਾਰਮਿਕ ਸਥਾਨ ਹੈ ਜਿੱਥੇ ਜਾਤ ਪੁੱਛ ਕੇ ਐਂਟਰੀ ਦਿੱਤੀ ਜਾਂਦੀ ਹੈ, ਮਜ਼ਹਬ ਪੁੱਛ ਕੇ ਅੰਦਰ ਆਉਣ ਦਿੱਤਾ ਜਾਂਦਾ। ਤੇ ਇੱਥੇ ਦਰਵਾਜ਼ੇ ਖੁੱਲੇ, ਇੱਥੇ ਖੱਤਰੀ, ਬ੍ਰਾਹਮਣ, ਸੂਦ, ਵੈਸ਼, ਉਪਦੇਸ਼, ਸਾਰੇ ਬੋਲੋ ਜੀ, ਉਪਦੇਸ਼ ਚਹੁ ਵਰਨਾ ਕੋ ਸਾਂਝਾ। ਇੱਕ ਵਣ ਖੰਡ ਬੈਸੇ ਜਾਏ ਸੱਦ ਨਾ ਦੇਵਹੀ, ਇੱਕ ਪਾਲਾ ਕੱਕਰ ਭੰਨ ਸੀਤਲ ਜਲ ਹੇਵਹੀ, ਇੱਕ ਭਸਮ ਚੜਾਵੇਂ ਅੰਗ ਮੈਲ ਨਾ ਧੋਵਹੀ, ਇੱਕ ਜਟਾ ਬਿਕਟ ਬਿਕਰਾਲ ਸਿਰ ਤੇ ਜੜਾਵਾਂ ਰੱਖੀਆਂ, ਕੁੱਲ ਘਰ ਖੋਵਹੀਂ। ਕੁੱਲ ਵੀ ਗਵਾ ਲਈ ਆਪਣੀ, ਪਤਾ ਹੀ ਨਹੀਂ ਕਿੱਥੋਂ ਆਇਆ ਮੈਂ, ਘਰਦਿਆਂ ਦਾ ਲਿੰਕ ਹੀ ਕੋਈ ਨਹੀਂ। ਪੁੱਛਦੇ ਮਾਂ ਕਿੱਥੇ ਹੈ, ਕਹਿੰਦਾ ਪਤਾ ਨਹੀਂ। ਬਾਪ ਕਿੱਥੇ, ਪਤਾ ਨਹੀਂ। ਕਿਉਂ ਜੀ? ਔਲਾਦ ਮਾਂ ਬਾਪ ਇਸ ਕਰਕੇ ਪੈਦਾ ਕਰਦੇ ਆ, ਮਾਂ ਦਾ ਪਤਾ ਹੀ ਨਹੀਂ। ਤੂੰ ਲੋਕਾਂ ਦਾ ਭਲਾ ਕਰਦਾ ਫਿਰਦਾ, ਮਾਂ ਤੇਰੀ ਨੂੰ ਕੋਈ ਬਿਰਧ ਆਸ਼ਰਮ ਸਾਂਭਦਾ ਫਿਰਦਾ, ਮਾਂ ਤੇਰੀ ਦਵਾਈ ਵਿਚਾਰੀ ਲੋਕਾਂ ਕੋਲੋਂ ਮੰਗ ਕੇ ਲੈਂਦੀ ਫਿਰਦੀ ਹੈ। ਇਹ ਸਮਾਜ ਦਾ ਭਲਾ ਕਰਨਾ ਹੈ? ਇੱਕ ਜਟਾ ਬਿਗਟ ਬਿਕਰਾਲ ਕੁੱਲ ਘਰ ਖੋਵਹੀਂ, ਇੱਕ ਨਗਨ ਫਿਰੈ ਦਿਨ ਰਾਤ। ਆ ਦੁਬਾਰਾ ਤੋਂ ਬੋਲਦਾ ਜੀ, ਇੱਕ ਨਗਨ ਫਿਰੈ ਦਿਨ, ਨੰਗੇ ਤੁਰੇ ਫਿਰਦੇ ਦਿਨ ਰਾਤ। ਕਾਹਦੇ ਲਈ? ਰੱਬ ਪਾਉਣ ਲਈ ਮਹਾਰਾਜ ਕਹਿੰਦੇ। ਤੇ ਭਾਈ ਗੁਰਦਾਸ ਜੀ ਕਹਿੰਦੇ ਜੇ ਨੰਗੇ ਰੱਬ ਮਿਲਦਾ ਨਾ, ਕੱਪੜੇ ਲਾਹਿਆਂ ਰੱਬ ਮਿਲਦਾ ਹੋਵੇ ਨਾ, ਸਭ ਤੋਂ ਪਹਿਲਾਂ ਪਸ਼ੂਆਂ ਨੂੰ ਮਿਲ ਜਾਏ, ਜੰਗਲ ਦੇ ਜਾਨਵਰਾਂ ਨੂੰ ਮਿਲ ਜਾਏ। ਕਿਉਂ ਜੀ? ਮਿਲੇ ਜੇ ਤੀਰਥ ਨਹਾਤਿਆਂ ਡੱਡਾਂ 'ਚ ਲਵਾਸੀ, ਵਾਲ ਵਧਾਇਆਂ ਪਾਈਐ ਬਟ ਜਟਾਂ ਪਲਾਸੀ। ਜੇ ਜੜਾਵਾਂ ਵਧਾਇਆਂ ਰੱਬ ਮਿਲਦਾ ਤੇ ਬੋਹੜ ਨੂੰ ਮਿਲਦਾ ਸਭ ਤੋਂ ਪਹਿਲਾਂ। ਭਾਈ ਗੁਰਦਾਸ ਜੀ ਕਹਿੰਦੇ ਬੋਹੜ ਦੀਆਂ ਜੜਾਵਾਂ ਬਹੁਤ ਲੰਬੀਆਂ ਹੁੰਦੀਆਂ। ਬੋਹੜ ਵੇਖਿਆ ਜੀ? ਬਹੁਤ ਲੰਬੀਆਂ ਲੰਬੀਆਂ ਜੜਾਵਾਂ ਹੁੰਦੀਆਂ। ਭਾਈ ਗੁਰਦਾਸ ਜੀ ਕਹਿੰਦੇ ਮਿਲੇ ਜੇ ਤੀਰਥ ਨਹਾਤਿਆਂ ਡੱਡਾਂ 'ਚ ਲਵਾਸੀ, ਵਾਲ ਵਧਾਇਆਂ ਪਾਈਐ ਬਟ ਬੋਹੜ ਜਟਾਂ ਪਲਾਸੀ, ਨੰਗੇ ਰਹਿਆਂ ਜੇ ਮਿਲੇ ਵਣ ਜੰਗਲ ਮਿਰਗ ਹਿਰਨ ਉਦਾਸੀ। ਫੇਰ ਤੇ ਜੰਗਲਾਂ ਦੇ ਹਿਰਨਾਂ ਨੂੰ, ਜਾਨਵਰਾਂ ਨੂੰ ਰੱਬ ਸਭ ਤੋਂ ਪਹਿਲਾਂ ਮਿਲਦਾ, ਉਹ ਕਿਹੜੇ ਕੱਪੜਾ ਤਨ ਤੇ ਪਾਉਂਦੇ? ਆਖੋ ਸਤਨਾਮ ਸ੍ਰੀ।
ਭਾਈ ਗੁਰਦਾਸ ਜੀ ਦੀਆਂ ਵਾਰਾਂ ਰੱਖੋ ਘਰ, ਭਾਈ ਗੁਰਦਾਸ ਜੀ ਦੇ ਕਬਿੱਤ ਰੱਖੋ ਘਰ। ਗੁੱਸਾ ਨਾ ਮਨਾਇਓ, ਮਾਫੀ ਮੰਗ ਲਵਾਂ। ਗੁਰਦਾਸ ਮਾਨ ਦਾ ਤੇ ਨਾ ਪੰਜ ਸਾਲ ਦੇ ਬੱਚੇ ਨੂੰ ਪਤਾ, ਭਾਈ ਗੁਰਦਾਸ ਜੀ ਦਾ ਦੱਸਣਾ ਪੈਂਦਾ ਕਈ ਵਾਰੀ। ਤੀਹ ਚਾਲੀ ਸਾਲ ਦੇ ਨੂੰ ਪੁੱਛੇ ਨਾ ਭਾਈ ਗੁਰਦਾਸ ਕੌਣ, ਮੈਨੂੰ ਤਾਂ ਪਤਾ ਨਹੀਂ, ਮੈਂ ਕੀ ਲੈਣਾ ਭਾਈ ਗੁਰਦਾਸ ਤੋਂ, ਕਹਿੰਦਾ ਮੈਨੂੰ ਪਤਾ ਹੀ ਨਹੀਂ। ਭਾਈ ਗੁਰਦਾਸ ਉਹ ਸ਼ਖਸੀਅਤ ਸੀ ਜਿਨ੍ਹਾਂ ਨੇ ਬਾਣੀ ਲਿਖੀ ਗੁਰੂ ਅਰਜਨ ਸਾਹਿਬ ਜੀ ਦੇ ਕੋਲ ਬਹਿ ਕੇ। ਅਸੀਂ ਵਿਰਸੇ ਤੋਂ ਦੂਰ ਹੋ ਗਏ। ਇਸ ਕਰਕੇ ਇਸ ਗੱਲ ਨੂੰ ਸਮਝਿਓ। ਸਤਿਕਾਰਯੋਗ ਭਾਈ ਗੁਰਦਾਸ ਜੀ ਕਹਿੰਦੇ ਨੇ, ਇੱਕ ਨਗਨ ਫਿਰੇ ਦਿਨ ਰਾਤ, ਇੱਕ ਦਿਨ ਰਾਤ ਨੰਗੇ ਤੁਰੇ ਫਿਰਦੇ ਨੇ, ਨੀਂਦ ਨਾ ਸੋਵਈ, ਸੌਂਦੇ ਹੀ ਨਹੀਂ। ਅੱਛਾ, ਕਈ ਕਈਆਂ ਦਾ ਵੀ ਰਿਕਾਰਡ ਹੈ, ਪੁੱਛਦਾ ਪੱਤਰਕਾਰ, ਬਾਬਾ ਜੀ ਆਪ ਕਬ ਕੇ ਸੋਏ? ਕਹਿੰਦਾ ਮੈਨੂੰ ਖਿਆਲ ਹੀ ਨਹੀਂ ਮੈਂ ਕਦੋਂ ਦਾ ਸੁੱਤਾ। ਕਹਿੰਦਾ ਲਓ ਜੀ, ਜੇ ਜਾਗਣ ਨਾਲ ਰੱਬ ਮਿਲਦਾ ਤੇ ਆ ਟੈਕਸੀ ਡਰਾਈਵਰਾਂ ਨੂੰ ਮਿਲ ਜਾ, ਉਹ ਕਈ ਕਈ ਰਾਤਾਂ ਨਹੀਂ ਜਾ ਸੌਂਦੇ ਪਈ। ਉਹ ਬੋਲੋ ਪਿਆਰਿਓ, ਉਹ ਤੇ ਫੇਰ ਵੀ ਜਾਗਦਾ ਆਪਣਾ ਟੱਬਰ ਪਾਲਣ ਲਈ, ਤੂੰ ਕਾਹਦੇ ਲਈ ਜਾਗਦਾ? ਕੋਈ ਫਾਇਦਾ ਹੈ? ਇੱਥੇ ਕਈ ਧੂਣੀਆਂ ਤਪਾਉਂਦੇ ਫਿਰਦੇ ਸੀ। ਮੈਂ ਕਦੀ ਕਦੀ ਸੋਚਦਾ, ਸਾਡੇ ਬਾਬੇ ਨੇ ਆਖਿਆ ਤੂੰ ਧੂਣੀ ਤਪਾ ਕੇ ਬੈਠਾ, ਬੰਨੇ ਬੰਨੇ ਬੈਠਾ, ਇਹਦਾ ਫਾਇਦਾ ਹੈਗਾ? ਕਹਿੰਦਾ ਨਹੀਂ। ਕਹਿੰਦਾ ਫਿਰ ਆ ਤੈਨੂੰ ਮੈਂ ਕੰਮੇ ਲਾਵਾਂ। ਮਹਾਰਾਜ ਨੇ ਧੂਣੀ ਉੱਤੇ ਰੱਖ ਦਿੱਤੀ ਲੋਅ, ਲਾਗੇ ਰੱਖਤਾ ਆਟਾ, ਕਹਿੰਦੇ ਪਕਾਓ ਰੋਟੀਆਂ, ਕਿਸੇ ਦਾ ਢਿੱਡ ਤੇ ਭਰੂ। ਉਹ ਬੋਲੋ ਪਿਆਰਿਓ, ਆ ਲੰਗਰਾਂ ਦੀਆਂ ਲੋਹਾਂ ਤਪਦੀਆਂ, ਦੇਗਾਂ ਬਣਦੀਆਂ, ਅੱਗ ਉਹੀ ਆ। ਸਾਡੇ ਬਾਬੇ ਨੇ ਅੱਗ ਦਾ ਰੂਪ ਬਦਲਤਾ। ਜਦੋਂ ਗਰਮੀ ਦੀ ਅੱਤ ਦੀ ਗਰਮੀ, ਸਾਡੀਆਂ ਭੈਣਾਂ ਸਾਡੇ ਵੀਰ ਪ੍ਰਸ਼ਾਦਾ ਲੰਗਰ ਤਿਆਰ ਕਰਦੇ ਆ ਨਾ, ਇਸ ਤਪ ਦਾ ਫਾਇਦਾ ਤੇ ਹੋਊ ਕਿਸੇ ਦੇ ਭੁੱਖੇ ਦੇ ਪੇਟ ਵਿੱਚ ਦੋ ਪ੍ਰਸ਼ਾਦੇ ਪੈਣਗੇ। ਜਿਹੜਾ ਬਿਨਾਂ ਵਜ੍ਹਾ ਹੀ ਧੂਣੀ ਤਪਾ ਕੇ ਬੈਠਾ, ਸਰੀਰ ਦਾ ਸਤਿਆਨਾਸ਼ ਹੀ ਮਾਰ ਰਿਹਾ। ਇੱਕ ਅਗਨ ਜਲਾਵੇਂ ਅੰਗ ਆਪ ਵਿਗੋਵਹੀ, ਅਖੀਰ ਤੇ ਕਹਿੰਦੇ ਵਿਣ ਨਾਮੈ ਤਨ ਛਾਰ। ਬਿਨਾਂ ਨਾਮ ਤੋਂ, ਬਿਨਾਂ ਪਰਮੇਸ਼ਰ ਦੀ ਬੰਦਗੀ ਤੋਂ ਆ ਸਾਰੇ ਕੰਮ ਸੁਆਹ ਵਾਲੇ ਆ। ਵਿਣ ਨਾਮੈ ਤਨ ਛਾਰ ਕਿਆ ਕਹਿ ਰੋਵਹੀ, ਕੀ ਕਹਿ ਕੇ ਰੋਣਗੇ ਜੀ? ਅਖੀਰ ਤੇ ਕਹਿੰਦੇ ਨੇ ਸੋਹਣ ਖਸਮ ਦਵਾਰ, ਉਹ ਸੋਭਾ ਦਿੰਦੇ ਆ ਖਸਮ ਦੇ ਦਰ ਤੇ। ਕਿਹੜੇ? ਜੇ ਸਤਿਗੁਰ ਸੇਵਹੀ, ਜਿਹੜੇ ਆਪਣੇ ਸਤਿਗੁਰ ਦੀ ਸਿੱਖਿਆ ਅਨੁਸਾਰ ਆਪਣਾ ਜੀਵਨ ਗੁਜ਼ਾਰਦੇ ਆ। ਅਸੀਂ ਭਾਗਾਂ ਵਾਲੇ ਹਾਂ, ਸਾਨੂੰ ਐਸਾ ਮਹਾਨ ਸਤਿਗੁਰ ਜੀ ਪ੍ਰਾਪਤ ਹੋਏ ਨੇ, ਸਾਨੂੰ ਭੁੱਲਿਆਂ ਨੂੰ, ਭਟਕਿਆਂ ਨੂੰ, ਕੁਰਾਹੇ ਪਿਆਂ ਨੂੰ ਸਿੱਧੇ ਰਸਤੇ ਪਾਇਆ। ਸਮਾਂ ਮੇਰਾ ਸਮਾਪਤ ਹੈ, ਕਿਉਂਕਿ ਦੀਵਾਨ ਲੇਟ ਆਰੰਭ ਹੋਇਆ ਜੀ। ਵੈਸੇ ਤਾਂ ਸਾਰਿਆਂ ਦਾ ਹੀ ਸਮਾਂ ਡੇਢ ਡੇਢ ਘੰਟਾ ਸੀ, ਪਰ ਬੇਨਤੀ ਹੈ ਜੀ, ਪ੍ਰਬੰਧਕ ਵੀਰਾਂ ਨੇ ਕਿੱਡਾ ਸੋਹਣਾ ਟੈਂਟ ਲਾਇਆ, ਵੇਖੋ ਕਿੱਡੇ ਸੋਹਣੇ ਝੂਮਰ ਲਾਏ ਆ, ਟਾਈਮ ਨਾ ਆਓ। ਆ ਮੇਰਾ ਡੇਢ ਘੰਟਾ ਸੀ, ਪੌਣਾ ਘੰਟਾ ਮੈਨੂੰ ਟਾਈਮ ਮਿਲਿਆ। ਤੇ ਮਗਰੋਂ ਭਾਈ ਨਿਰਮਲ ਸਿੰਘ ਜੀ, ਕਿਆ ਬਾਤ ਆ, ਦੱਸ ਹੀ ਗਏ ਪ੍ਰਿੰਸੀਪਲ ਸਾਹਿਬ। ਭਾਈ ਨਿਰਮਲ ਸਿੰਘ ਜੀ ਨਾਗਪੁਰੀ ਬਾਕਮਾਲ ਕੀਰਤਨ ਕਰਦੇ ਨੇ। ਪ੍ਰਿੰਸੀਪਲ ਸਾਹਿਬ ਕਿੰਨਾ ਪਿਆਰਾ ਕੀਰਤਨ ਕਰਕੇ ਗਏ ਆ। ਲੇਟ ਕਿਉਂ ਸ਼ੁਰੂ ਹੋਇਆ? ਕਿਉਂਕਿ ਅਸੀਂ ਲੇਟ ਆਉਂਦੇ ਆ। ਥੀਏਟਰ ਵਿੱਚ ਮੂਵੀ ਜੇ ਛੇ ਵਜੇ ਸ਼ੁਰੂ ਹੋਣੀ ਹੋਵੇ ਤਾਂ ਕਿੰਨੇ ਵਜੇ ਪਹੁੰਚੀਦਾ ਭਲਾ ਜੀ? ਉੱਚੀ ਬੋਲ ਕੇ ਦੱਸਿਓ ਜੀ, ਕਿੰਨੇ ਵਜੇ ਭਲਾ? ਬੀਬੀਆਂ ਘਰ ਵਾਲੇ ਨੂੰ ਕਿੰਨੇ ਵਜੇ ਫੋਨ ਕਰਦੀਆਂ ਭਲਾ ਵੀ ਜਲਦੀ ਜਲਦੀ ਆ ਜਾਓ, ਮੈਂ ਸ਼ੁਰੂ ਤੋਂ ਵੇਖਣੀ ਤੇ ਸਟੋਰੀ ਤੇ ਸਮਝ ਨਹੀਂ ਆਉਣੀ।
ਤੇ ਸਮਾਗਮ ਬਾਰੇ ਪਤਾ ਕੀ ਪੁੱਛਦੀਆਂ ਬੀਬੀਆਂ ਜਾਂ ਆਮ ਬੰਦੇ, ਇਹ ਸਮਾਪਤੀ ਕਦੋਂ ਹੋਣੀ ਹੈ ਭਲਾ, ਵੀ ਕਿਤੇ ਪਹਿਲਾਂ ਨਾ ਸਾਨੂੰ ਬਹਿਣਾ ਪੈ ਜਾਏ ਜਾ ਕੇ। ਬੇਨਤੀ ਹੈ ਜੀ, ਹੁਣ ਜਿਹੜੇ ਮਗਰਲੇ ਦੋ ਦੀਵਾਨ ਆ ਨਾ, ਜਿਹੜਾ ਸਭ ਤੋਂ ਪਹਿਲਾਂ ਜਥਾ ਲੱਗੇ ਉਹਨੂੰ ਵੀ ਧਿਆਨ ਨਾਲ ਸੁਣੋ, ਭਾਵੇਂ ਬੱਚੇ ਕਰਨ ਉਹਨਾਂ ਨੂੰ ਵੀ ਧਿਆਨ ਨਾਲ ਸੁਣੋ। ਇਹ ਮੌਕੇ ਰੋਜ਼-ਰੋਜ਼, ਗੱਜ ਕੇ ਬੋਲਿਓ ਜੀ, ਨਹੀਂ ਮਿਲਦੇ। ਤੋ ਸਾਰਿਆਂ ਦਾ ਧੰਨਵਾਦ। ਆ ਹੁਣ ਜਿਹੜੀ ਪੌੜੀ ਸੀ ਨਾ, ਇਹ ਤੇ ਆਪਾਂ ਡੇਢ ਦੋ ਘੰਟੇ ਬੋਲ ਸਕਦੇ ਸੀ, ਮੈਨੂੰ ਕਾਹਲੀ ਕਾਹਲੀ ਇਹਦੇ ਅਰਥ ਕਰਨੇ ਪਏ, ਕਿਉਂਕਿ ਪਿੱਛੇ ਵੀਰ ਜੀ ਹੁਣਾਂ ਨੇ ਵੀ ਤੁਹਾਨੂੰ ਬਾਣੀ ਦਾ ਕੀਰਤਨ ਸਰਵਣ ਕਰਾਉਣਾ ਹੈ। ਤੋ ਇਸ ਕਰਕੇ ਬੇਨਤੀ ਹੈ, ਜਿਹੜੇ ਕੱਲ੍ਹ ਦੇ ਦੋ ਦੀਵਾਨ ਆ ਨਾ, ਉਹਨਾਂ 'ਚ ਹੁਣ ਕਿਰਪ ਤਰਸ ਕਰਿਓ ਸਾਡੇ ਉੱਤੇ। ਤੁਹਾਡੇ ਅਗਾੜੀ ਹੱਥ ਜੋੜ ਕੇ ਬੇਨਤੀ ਹੈ ਜੀ, ਭੈਣੋ ਵੀਰੋ, ਥੋੜ੍ਹਾ ਥੋੜ੍ਹਾ ਪਹਿਲਾਂ ਆ ਜਿਓ। ਆ ਮੈਂ ਤੁਰਿਆ ਆਉਂਦਾ, ਜਿੰਨੇ ਦੀਆਂ ਦੁਕਾਨਾਂ ਖੁੱਲ੍ਹੀਆਂ ਸੀ ਨਾ, ਮੈਂ ਹੱਥ ਹੀ ਜੋੜਦਾ, ਮੈਂ ਕਿਹਾ ਬੰਦ ਕਰ ਦਿਓ ਭਰਾਵੋ। ਮੁਸਲਮਾਨ ਭਰਾ ਚੰਗੇ ਆ, ਕਮ ਸੇ ਕਮ ਜਦੋਂ ਰੋਜੇ ਹੁੰਦੇ ਆ ਜਾਂ ਉਹਨਾਂ ਦੀਆਂ ਈਦਾਂ ਹੁੰਦੀਆਂ, ਉਹ ਦੁਕਾਨਾਂ ਬੰਦ ਕਰਦੇ ਆ। ਪਰ ਅਸੀਂ ਪਤਾ ਨਹੀਂ ਇੰਨੇ ਪੈਸੇ ਜੋੜ ਕੇ ਕਿੱਥੇ ਖੜਨੇ ਆ। ਆਖੋ ਸਤਿਨਾਮ ਸ੍ਰੀ। ਇੱਕ ਅੱਧਾ ਦਿਨ ਦੋ ਚਾਰ ਘੰਟੇ ਪਹਿਲਾਂ ਵੀ ਬੰਦ ਕਰ ਦਾਂਗੇ, ਕੋਈ ਫਰਕ ਨਹੀਂ ਪੈਣਾ। ਆਓ ਗੁਰੂ ਦੀ ਬਖਸ਼ਿਸ਼ ਦੇ ਪਾਤਰ ਬਣੀਏ, ਗੁਰੂ ਦੇ ਸਿਧਾਂਤ ਨੂੰ ਆਪਣੀ ਜ਼ਿੰਦਗੀ ਦਾ ਆਧਾਰ ਬਣਾਈਏ। ਵੇਖਿਓ, ਪਦਾਰਥ ਘੱਟ ਹੋਣ ਵੱਧ ਹੋਣ, ਜ਼ਿੰਦਗੀ ਦਾ ਖੇੜਾ ਸਾਡੇ ਕੋਲੋਂ ਕੋਈ ਖੋਹ ਨਹੀਂ ਸਕਦਾ। ਸਾਰਿਆਂ ਦਾ ਧੰਨਵਾਦ। ਬਹੁਤ ਪਿਆਰ ਨਾਲ ਆਪ ਜੀ ਨੇ ਵਿਚਾਰਾਂ ਸੁਣੀਆਂ ਨੇ। ਆਸ ਹੈ ਕਿ ਹੁਣ ਇਸ ਬੇਨਤੀ ਨੂੰ ਪ੍ਰਵਾਨ ਕਰੋਗੇ ਤੇ ਕੱਲ੍ਹ ਦੇ ਜਿਹੜੇ ਦੋ ਦੀਵਾਨ ਆ, ਸ਼ੁਰੂ ਤੋਂ ਲੈ ਕੇ ਅਖੀਰ ਤੱਕ ਜਿਹੜਾ ਦੀਵਾਨ ਚੱਲਣਾ, ਉਹਦੇ ਵਿੱਚ ਆਪ ਜੀ ਹਾਜ਼ਰੀ ਲਵਾਓਗੇ। ਵਿੱਚੋਂ ਉੱਠ ਕੇ ਚਾਹ ਪਾਣੀ ਪੀ ਆਇਆ ਕਰਿਓ, ਪਰ ਆਉਣ ਦੀ ਪਹਿਲਾਂ ਖੇਚਲ ਕਰਿਓ। ਲਾਈਵ ਕਰਨ ਵਾਲੇ, ਸਾਊਂਡ ਵਾਲੇ, ਟੈਂਟ ਵਾਲੇ, ਲੰਗਰ ਬਣਾਉਣ ਵਾਲੇ, ਵਰਤਾਉਣ ਵਾਲੇ ਸਭ ਵੀਰਾਂ ਦਾ, ਭੈਣਾਂ ਦਾ, ਬਜ਼ੁਰਗਾਂ ਦਾ, ਬੱਚਿਆਂ ਦਾ ਤਹਿ ਦਿਲੋਂ ਧੰਨਵਾਦ। ਰਹਿੰਦੇ ਜੋ ਦੀਵਾਨਾਂ ਵਿੱਚ ਆਪਾਂ ਫਿਰ ਸਤਿਗੁਰ ਦੀ ਬਾਣੀ ਦੀਆਂ ਵਿਚਾਰਾਂ ਦੀ ਸਾਂਝ ਪਾਵਾਂਗੇ।
ਇਹ ਸੀ ਸਰਬਜੀਤ ਸਿੰਘ, ਬਹੁਤ ਵਧੀਆ ਗੱਲਾਂ ਕਰ ਰਹੇ ਸੀ, ਮੈਨੂੰ ਤੇ ਬਹੁਤ ਪਸੰਦ ਆਈਆਂ ਕਿ ਦੇਖੋ ਵਾਕਈ ਇਹ ਜਿਹੜੀ ਤਪੱਸਿਆ ਕਰਦੇ ਨੇ ਤੇ ਦੇਖੋ ਕਿ ਇਹ ਆਪਣੇ ਆਪ ਨੂੰ ਕਿੱਦਾਂ ਉੱਤੇ ਸਵਾਹ ਮਲ ਕੇ ਤੇ ਵੱਡੇ ਵੱਡੇ ਵਾਲ ਤੇ ਪਤਾ ਨਹੀਂ ਕਿੰਨੀ ਕਿੰਨੀ ਦੇਰ ਤੱਕ ਨਹਾਤੇ ਹੀ ਨਹੀਂ। ਓਫੋ, ਕਿ ਕੈਸਾ ਮਤਲਬ ਇਹ ਕਿਹੜਾ ਧਰਮ ਹੈ ਜਿਹੜਾ ਸਫਾਈ, ਇਸਲਾਮ ਦੇ ਅੰਦਰ ਸਫਾਈ ਜਿਹੜਾ ਬੰਦਾ ਨਹੀਂ ਰੱਖਦਾ, ਉਹਦਾ ਅੱਧਾ ਈਮਾਨ ਕੋਈ ਨਹੀਂ, ਅੱਧਾ ਮੁਸਲਮਾਨ ਕੋਈ ਨਹੀਂ। ਯਾਨੀ ਜਿਹੜਾ ਬੰਦਾ ਸਾਫ਼ ਸੁਥਰਾ ਹੀ ਰਹਿਣ ਲੱਗ ਪਿਆ ਤੇ ਉਹ ਅੱਧਾ ਮੁਸਲਮਾਨ ਸਮਝ ਲਓ ਹੋ ਗਿਆ। ਬਾਕੀ ਚੀਜ਼ਾਂ ਅੱਧ, ਬਾ- ਬਾਕੀ ਇਬਾਦਤਾਂ ਜਿਹੜੀਆਂ ਨੇ ਉਹ ਕਰਨੀਆਂ, ਉਹ ਪੰਜਾਹ ਪਰਸੈਂਟ ਨੇ ਦੂਸਰੀਆਂ। ਔਰ ਕੋਈ ਵੀ ਇਬਾਦਤ ਪਾਕ ਹੋਣ ਤੋਂ ਬਗੈਰ, ਸਾਫ਼ ਹੋਣ ਤੋਂ ਬਗੈਰ ਕਬੂਲ ਨਹੀਂ ਹੁੰਦੀ, ਕੋਈ ਵੀ ਬੰਦਗੀ। ਔਰ ਦੇਖੋ, ਸਿੱਖੀਜ਼ਮ ਦੇ ਅੰਦਰ ਵੀ ਬੜਾ ਇਸ਼ਨਾਨ ਦਾ ਮਤਲਬ ਬੜੀ ਪਾਬੰਦੀ ਨਾਲ ਕੀਤਾ ਜਾਂਦਾ ਹੈ। ਕੰਘੀ ਜਿਹੜੀ ਉਹ ਹਰ ਵੇਲੇ ਕੋਲੇ, ਠੀਕ ਹੈ, ਤੇ ਉਹ ਮਤਲਬ ਵਾਲਾਂ ਨੂੰ ਕੰਘੀ ਕਰਨੀ ਤੇ ਮਤਲਬ ਕਾਫੀ ਬੜਾ ਯਾਨੀ ਕਿ ਇੱਕ ਸਾਫ਼ ਸੁਥਰਾ ਰਹਿਣਾ ਯਾਨੀ ਕਿ ਬਹੁਤ ਰੱਬ ਨੂੰ ਬਹੁਤ ਪਸੰਦ ਹੈ। ਰੱਬ ਜਿਹੜਾ ਹੈ ਉਹ ਖੁਦ ਖੂਬਸੂਰਤ ਹੈ, ਉਹ ਖੂਬਸੂਰਤ ਨੂੰ ਪਸਾ- ਖੂਬਸੂਰਤੀ ਨੂੰ ਪਸੰਦ ਕਰਦਾ ਹੈ।
ਔਰ ਜਿਹੜੇ ਤਪੱਸਿਆ ਆਪਾਂ ਦੇਖਦੇ ਕੋਈ ਕੁੰਭ ਦੇ ਮੇਲੇ ਦੇ ਵਿੱਚ ਲੋਕ ਕਰ ਰਹੇ ਨੇ, ਕਿਸੇ ਦੇ ਨਾਖਨ ਐਡੇ ਐਡੇ ਵਧੇ ਹੋਏ ਨੇ ਤੇ ਉਹ ਕਿਸੇ ਦੇ ਮਤਲਬ ਉਹਨਾਂ ਨਹਾਤੇ ਨਹੀਂ ਹੋਏ, ਵਾਲ ਐਡੇ ਐਡੇ ਵਧੇ ਹੋਏ ਨੇ ਤੇ ਉਹ ਮਤਲਬ ਇਹ ਸਿਰ ਦੇ ਵਿੱਚ ਉਹ ਕੋਈ ਅੱਡੀਆਂ ਅੱਡੀਆਂ ਮਤਲਬ ਉਹ ਚਾਬੀ ਲਟਕਾ ਕੇ ਬੈਠਾ, ਕਹਿੰਦੇ ਕਿ ਅਸੀਂ ਧਰਮ ਦੀ ਸੇਵਾ ਕਰ ਰਹੇ ਹਾਂ, ਮੁਲਕ ਦੀ ਹਿਫਾਜ਼ਤ ਕਰ ਰਹੇ ਹਾਂ। ਦੇਖੋ ਕਿ ਕਿੱਡੇ ਭੁੱਲੇ ਹੋਏ ਲੋਕ ਨੇ। ਤੇ ਇਹ ਮਤਲਬ ਹੈ ਬਹੁਤ ਗੱਲ ਖਰਾਬ ਹੈ। ਦੇਖੋ ਕਿ ਇਹ ਮਤਲਬ ਸਰਬਜੀਤ ਸਿੰਘ ਦੱਸ ਰਹੇ ਸੀ ਕਿ ਸਫਾਈ ਦੇ ਬਾਰੇ 'ਚ, ਅਗਰ ਇਹ ਮਤਲਬ ਇਹ ਕਿ ਬਗੈਰ ਤਾਂ ਯਾਨੀ ਕੱਪੜੇ ਪਾਉਣ ਤੋਂ ਰੱਬ ਮਿਲਦਾ ਹੋਵੇ ਤੇ ਫਿਰ ਕੱਪੜੇ ਬਣਾਉਣ ਦਾ ਕੀ ਫਾਇਦਾ? ਫਿਰ ਤਾਂ ਕੱਪੜੇ ਨਾ ਕਪਾਹ ਬੀਜਣੀ ਪੈਣੀ ਸੀ, ਨਾ ਕੱਪੜਿਆਂ ਵਾਲੀਆਂ ਦੁਕਾਨਾਂ ਵੀ ਖਤਮ ਹੋ ਜਾਣੀਆਂ ਸੀ। ਫਿਰ ਲੋਕ ਜਿਹੜੇ ਐਡੇ ਐਡੇ ਖੂਬਸੂਰਤ ਘਰ ਬਣਾਉਂਦੇ ਨੇ, ਵਾਰੀ ਵਾਰੀ ਤਪੜੀ ਫੇਰਦੇ ਨੇ। ਦੇਖੋ ਹਸਪਤਾਲਾਂ ਦੇ ਅੰਦਰ ਕਿੱਡਾ ਜਰਾਸੀਮਾਂ ਦਾ ਖਿਆਲ ਕੀਤਾ ਜਾਂਦਾ ਹੈ। ਦੇਖੋ ਧਾਰਮਿਕ ਤੌਰ ਤੇ ਨਹੀਂ ਬਲਕਿ ਆਪਦੀ ਸਿਹਤ ਵਾਸਤੇ ਵੀ ਬਹੁਤ ਜ਼ਰੂਰੀ ਹੈ। ਜਿਹੜਾ ਵੀ ਕੋਈ ਵੀ ਧਰਮ ਹੈ ਨਾ, ਉਹ ਸਭ ਤੋਂ ਪਹਿਲੋਂ ਤੁਸੀਂ ਦੇਖ ਲਓ ਕਿ ਧਰਮ ਜਿਹੜਾ ਸਭ ਤੋਂ ਪਹਿਲੋਂ ਸਿਹਤ ਦਾ ਖਿਆਲ ਕਰਦਾ ਹੈ ਬੰਦੇ ਦੀ, ਠੀਕ ਹੈ ਨਾ, ਕਿ ਉਹ ਬੰਦਾ ਸਾਫ਼ ਸੁਥਰਾ ਹੋਣਾ ਚਾਹੀਦਾ। ਪਹਿਲੋਂ ਸਭ ਤੋਂ ਪਹਿਲੋਂ ਸਬਕ ਜਿਹੜਾ ਉਹ ਸਫਾ ਸਾਫ਼ ਸੁਥਰੇ ਦਾ, ਪਕੀਜ਼ਗੀ ਦਾ ਯਾਨੀ ਕਿ ਉਹ ਸਬਕ ਹੁੰਦਾ ਹੈ। ਉਸ ਤੋਂ ਬਾਅਦ ਜਿਹੜਾ ਨਾ ਉਹ ਦੂਸਰਾ ਹੁੰਦਾ ਹੈ ਸਬਕ, ਕਿ ਬਾਕੀ ਸਬਕ ਆ ਜਿਹੜੇ ਹੁੰਦੇ ਨੇ ਉਹ ਬਾਅਦ 'ਚ ਹੁੰਦੇ ਨੇ, ਠੀਕ ਹੈ ਨਾ। ਜਿੰਨਾ ਚਿਕਰ ਮਤਲਬ ਹੈ ਸਫਾਈ ਦਾ ਸਬਕ ਨਹੀਂ ਹੋਏਗਾ, ਸਾਫ਼ ਸੁਥਰਾ ਨਹੀਂ ਹੋਏਗਾ, ਓਨਾ ਚਿਕਰ ਕੋਈ ਬੰਦਗੀ ਜਿਹੜੀ ਹੈ ਉਹ ਕਬੂਲ ਨਹੀਂ ਹੋਏਗੀ, ਕੋਈ ਬੰਦਗੀ ਜਿਹੜੀ ਉਹ ਕਬੂਲ ਨਹੀਂ ਹੋ ਸਕਦੀ, ਠੀਕ ਹੈ ਨਾ। ਇਹ ਪਹਿਲੋਂ ਸਭ ਤੋਂ ਪਹਿਲੋਂ ਧਰਮ ਜਿਹੜਾ ਉਹ ਤੁਹਾਡੀ ਸਿਹਤ ਦਾ ਖਿਆਲ ਕਰਦਾ ਹੈ ਕਿ ਤੁਸੀਂ ਸਾਫ਼ ਸੁਥਰੇ ਹੋਵੋ ਤੇ ਤਾਂ ਕਿ ਤੁਹਾਨੂੰ ਕੋਈ ਬਿਮਾਰੀ ਨਾ ਲੱਗੇ, ਕੋਈ ਮਤਲਬ ਹੋਵੇ। ਔਰ ਉਹ ਯਾਨੀ ਸਭ ਤੋਂ ਪਹਿਲਾਂ ਤੁਹਾਡੇ ਜਿਸਮਾਨੀ ਸਿਹਤਮੰਦੀ ਦੀ ਯਾਨੀ ਖਿਆਲ ਕੀਤਾ ਜਾਂਦਾ ਹੈ। ਧਰਮ ਸੌਣ ਦੀ ਵੀ ਇਜਾਜ਼ਤ ਦਿੰਦਾ, ਖਾਣ ਪੀਣ ਦੀ ਵੀ ਇਜਾਜ਼ਤ ਦਿੰਦਾ, ਭੁੱਖੇ ਰਹਿਣ ਦੀ, ਠੀਕ ਹੈ, ਆਪਣੇ ਆਪ ਨੂੰ ਅੱਗ ਦੇ ਉੱਤੇ ਬਹਾਣ ਦੀ, ਆਪਣੇ ਆਪ ਨੂੰ ਮਤਲਬ ਹੈ ਦੂਸਰਿਆਂ ਨੂੰ ਖਾਣਾ ਖਿਲਾਉਣ ਦਾ ਸਬਕ ਦਿੰਦਾ। ਤੇ ਇਹ ਇੱਕ ਐਸਾ ਧਰਮ ਹੋ ਸਕਦਾ ਕਿ ਲੋਕ ਇਹਨਾਂ ਨੂੰ ਮਤਲਬ ਕੋਈ ਕਿ ਦੇਖੋ ਕਿ ਕਿਸੇ ਨੂੰ ਆਪਦੇ ਮਾਂ ਪਿਓ ਦਾ ਨਹੀਂ ਪਤਾ ਹੈਗਾ ਕਿ ਮੇਰਾ ਮਾਂ ਪਿਓ ਕਿੱਥੇ ਆ। ਉਹ ਦੱਸ ਰਹੇ ਸੀ ਕਿ ਤੂੰ ਮੁਲਕ ਦੀ ਸੇਵਾ ਕਰ ਰਿਹਾ, ਤੂੰ ਪਹਿਲੋਂ ਜਾ ਕੇ ਆਪਦੀ ਮਾਂ ਦੀ ਤੇ ਸੇਵਾ ਕਰ, ਜਿਹਨੇ ਤੈਨੂੰ ਪੈਦਾ ਕੀਤਾ ਹੈ, ਤੈਨੂੰ ਉਹਦਾ ਪਤਾ ਹੀ ਕੋਈ ਨਹੀਂ। ਓਹੋ, ਬਹੁਤ ਯਾਨੀ ਕਿ ਇਹ ਮਤਲਬ ਉਹ ਲੋਕ ਆਪਣੇ ਉੱਤੇ ਕਿੰਨਾ ਜ਼ੁਲਮ ਕਰ ਰਹੇ ਨੇ, ਆਪਣੀ ਜਾਨ ਤੇ ਇੰਨਾ ਜ਼ੁਲਮ ਕਰ ਰਹੇ ਨੇ, ਉਹਨਾਂ ਨੂੰ ਆਪਣੀ ਜਾਨ ਦਾ ਖਿਆਲ ਕਰਨਾ ਚਾਹੀਦਾ। ਬਹੁਤ ਅੱਛੀ ਵੀਡੀਓ ਸੀ। ਤੁਸੀਂ ਕਮੈਂਟ ਬਾਕਸ ਦੇ ਅੰਦਰ ਆ ਕੇ ਜ਼ਰੂਰ ਦੱਸਣਾ ਕਿ ਵੀਡੀਓ ਤੁਹਾਨੂੰ ਕੈਸੀ ਲੱਗੀ। ਵੀਡੀਓ ਦੇ ਅੰਦਰ ਲੈਸਨ ਜਿਹੜਾ ਬਹੁਤ ਅੱਛਾ ਸੀ, ਸਬਕ ਬਹੁਤ ਅੱਛਾ ਸੀ। ਵੀਡੀਓ ਦਾ ਇਖਤਤਾਮ ਇੱਥੇ ਕਰਨੇ ਹਾਂ, ਮਿਲਾਂਗੇ ਇੱਕ ਨਵੀਂ ਵੀਡੀਓ।